ਮੇਰੀ ਨੂੰਹ ਪੁੱਤਰ ਇੰਗਲੈਂਡ ਵਿੱਚ ਹੀ, ਉੱਥੇ ਵੀਡੀਓ ਕਾਲ ਤੇ ਬਾਬਾ ਜੀ ਨਾਲ ਮੈਂ ਗੱਲ ਕਰਾਈ ਸੀ, ਉੱਥੇ ਹੀ ਹਸਪਤਾਲ ਤੋਂ ਛੁੱਟੀ ਮਿਲ ਗਈ, ਉਸੇ ਘੜੀ ਠੀਕ ਹੋ ਗਏ।
ਜਿਹੜੀ ਸੰਗਤ ਚੱਲ ਨਹੀਂ ਸੀ ਨਾ ਸਕਦੀ, ਫੜ ਕੇ ਸਟੇਜ ਤੇ ਖੜਦੇ ਸੀ ਦੋ ਦੋ ਤਿੰਨ ਤਿੰਨ ਸੇਵਾਦਾਰ। ਅਗਲੇ ਦਿਨ ਉਹ ਸੰਗਤ ਖੁਦ ਚੱਲ ਕੇ ਆਈ ਆ ਤੇ ਚੱਲ ਕੇ ਸਟੇਜ ਤੇ ਉਤਰੀ ਆ। ਇੱਕ ਸ਼ਿਕਾਰ ਤੋਂ ਵੀਰ ਸੀਗਾ, ਮੈਨੂੰ ਕਹਿੰਦਾ ਮੈਨੂੰ ਬਾਬਾ ਜੀ ਦੇ ਕੋਲ ਲੈ ਚੱਲ, ਮੈਨੂੰ ਦਰਦਾਂ ਨਹੀਂ ਰੁਕ ਰਹੀਆਂ ਤੇ ਛੇਤੀ ਬਾਬਾ ਜੀ ਦੇ ਮੈਨੂੰ ਦਰਸ਼ਨ ਕਰਾ ਦੇ। ਤੇ ਮੈਨੂੰ ਕੋਈ ਦੋ ਵਾਰ ਆਇਆ, ਮੈਂ ਕਿਹਾ ਨਹੀਂ ਇੱਦਾਂ ਨਹੀਂ ਹੁੰਦਾ, ਸੰਗਤ ਚ ਲੱਗ ਕੇ ਚੱਲ। ਪਰ ਉਹ ਅੰਦਰ ਜਾਂਦਿਆਂ ਸਾਰ ਅੰਦਰ ਬੈਠਕਾਂ ਮਾਰ ਕੇ ਵੀਰ ਸਾਰੇ ਨੱਠਾ ਫਿਰਦਾ, ਆਂਦਾ ਮੈਂ ਤਾਂ ਦੁਨੀਆ ਤੇ ਆ ਗਿਆ, ਦਸਾਂ ਦਿਨਾਂ ਦੇ ਵਿੱਚ ਵਿੱਚ ਮੈਂ ਰਸ਼ੀਆ ਤੋਂ ਮੁੜ ਕੇ ਆ ਗਿਆ ਵਾਂ, ਮੇਰੇ ਦਰਦਾਂ ਹੀ ਨਹੀਂ ਸੀ ਹਟਦੀਆਂ। ਤੇ ਉੱਥੇ ਹੀ ਤੋਰ ਕੇ ਘੱਲਿਆ ਬਾਬਾ ਜੀ ਨੇ, ਮਿੰਟਾਂ ਸਕਿੰਟਾਂ ਦੇ ਵਿੱਚ ਦੁੱਖ ਲਾਹ ਦਿੰਦੇ ਨੇ।
ਅਸੀਂ ਬਸ ਬਾਸਰਪੁਰ ਤੋਂ ਆਏ ਵੀਰ।
ਕੀ ਪ੍ਰੋਬਲਮ ਤੁਹਾਨੂੰ?
ਮੈਂ ਗੈਂਠੀਆ ਦਾ ਨੁਕਸ ਵੀਰ।
ਪਹਿਲੀ ਇਹ ਰਹੇ ਜਾਂ ਅੱਗੇ ਵੀ ਆ ਕੇ ਆ ਗਏ ਹੋ?
ਨਹੀਂ, ਆਈ ਅੱਗੇ ਵੀ, ਅੱਗੇ ਬਹੁਤ ਕਾਫੀ ਫਰਕ ਹੈ।
ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਠੀਕ ਜੀ, ਅੱਗੇ ਨੂੰ ਬਹੁਤ ਕਾਫੀ ਫਰਕ ਆ।
ਕਿਰਪਾ ਪੂਰੀ ਬਾਬੇ ਦੀ?
ਹਾਂਜੀ, ਕਿਰਪਾ ਜੀ।
ਬਾਪੂ ਜੀ ਇਹੀ ਕਹਿੰਦੇ ਨੇ ਕਿ ਗੁਰੂ ਰਾਮਦਾਸ ਜੀ ਦਾ ਨਾਂ ਲਓ, ਬਿਮਾਰੀਆਂ ਤੋਂ ਬਚੋ, ਕੋਈ ਵੀ ਡਾਕਟਰਾਂ ਕੋਲ ਨਾ ਜਾਓ, ਦਵਾਈਆਂ ਨਾ ਖਾਓ। ਪਰ ਸੰਗਤ ਕਹਿੰਦੀ ਹੈ ਕਿ ਨਹੀਂ, ਇੱਥੋਂ ਜਾਂਦੀ ਹੈ ਆਸ਼ੀਰਵਾਦ ਲੈ ਕੇ, ਫਿਰ ਕਹਿੰਦੇ ਕਿ ਸਾਨੂੰ ਆਰਾਮ ਨਹੀਂ ਆ। ਪਰ ਬਹੁਤ ਜ਼ਿਆਦੀਆਂ ਸੰਗਤਾਂ ਨੂੰ ਇੱਥੇ ਫਰਕ ਪਿਆ ਆ, ਸਾਰੇ ਇੱਥੋਂ ਠੀਕ ਹੋ ਕੇ ਗਏ ਨੇ, ਕੈਂਸਰ ਦੇ ਬਿਮਾਰੀ ਵਾਲੇ ਵੀ ਇੱਥੋਂ ਠੀਕ ਹੋ ਕੇ ਗਏ ਨੇ।
ਬਾਬਾ ਜੀ, ਕਿੱਦਾਂ ਦੁ- ਦੁੱਖ ਤਕਲੀਫਾਂ ਲੋਕਾਂ ਦੀਆਂ ਦੂਰ ਕਰਦੇ ਜੀ?
ਮਾਲਕ ਦੇ ਆਸਰੇ, ਗੁਰੂ ਰਾਮਦਾਸ ਦੇ ਆਸਰੇ, ਉਹੋ ਹੀ ਕਰ ਰਹੇ ਨੇ। ਮੈਂ ਤਾਂ ਸੰਗਤ ਦੇ ਸਕ ਦੇਖੀ ਜਾਂਦਾ, ਸੰਗਤ ਨੂੰ ਵੇਖਦਾ ਵਾਂ। ਸਾਰਾ ਕੁਝ ਗੁਰੂ ਮਹਾਰਾਜ ਆਪ ਕਰ ਰਹੇ ਨੇ, ਸਾਰੀ ਸੰਗਤ ਰਾਜੀ ਹੋ ਰਹੀ ਹੈ। ਅਸੀਂ ਆਪਣਾ ਸੰਗਤ ਵੇਖ ਕੇ ਸੰਗਤ ਨੂੰ ਪਿਆਰ ਕਰ ਰਹੇ ਹਾਂ, ਆਪਣੇ ਸਾਰੇ ਇੱਕੋ ਸਾਰ ਦੇਖ ਰਹੇ ਹਾਂ।
ਵੱਧ ਤੋਂ ਵੱਧ ਇੱਥੇ ਸੰਗਤ ਆਉਂਦੀ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਇੱਕ ਜਾਣਾ ਕਾਫੀ ਜਾਣੀ ਸੰਗਤ ਲੈ ਕੇ ਆਉਂਦੇ ਆ। ਸਾਰਾ ਦਿਨ ਇੱਥੇ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਕਾਫੀ ਜ਼ਿਆਦਾ ਸੰਗਤ ਹੁੰਦੀ ਹੈ।
ਜੀ, ਮੈਂ ਦੇਖਿਆ ਨਾ ਬਾਹਰ ਮੇਲੇ ਦਾ ਮੇਲਾ ਲੱਗਾ, ਦੁਕਾਨਾਂ ਵੀ ਲੱਗੀਆਂ ਤੇ ਭੀੜ ਵੀ ਕਾਫੀ ਸੰਗਤ ਦੀ ਹੋਈ ਆ।
ਹਾਂਜੀ, ਇੱਥੇ ਸਾਰਾ ਦਿਨ ਇੱਦਾਂ ਹੀ ਚੱਲਦਾ ਰਹਿੰਦਾ ਹੈ।
ਸ਼੍ਰੀ ਗੁਰੂ ਰਾਮਦਾਸ ਦਾ ਨਾਮ ਜਪਾਉਂਦੇ ਤਿੰਨ ਵਾਰੀ ਅਤੇ ਸੰਗਤ ਪਿੱਠ ਦੇ ਹੱਥ ਫੇਰਦੇ ਆ ਤੇ ਜਿਹੜੀ ਆ ਕਾਫੀ ਬਿਮਾਰੀਆਂ ਜਿਹੜੀਆਂ ਸੰਗਤ ਦੀਆਂ ਦੂਰ ਹੁੰਦੀਆਂ।
ਬਹੁਤ ਹੀ ਠੀਕ ਹੋ ਰਹੀਆਂ ਨੇ, ਬਹੁਤ ਹੀ ਠੀਕ ਹੋ ਰਹੀਆਂ। ਦੂਜੇ ਤੀਜੇ ਦਿਨ ਤੋਂ ਬਾਅਦ ਚ ਕੋਈ ਸੰਗਤ ਵਿੱਚ ਨਹੀਂ ਰਲ ਰਿਹਾ। ਬਹੁਤ ਹੀ ਕਿਰਪਾ ਹੋ ਰਹੀ ਆ। ਜਿਵੇਂ ਪਿੱਠ ਦੀ ਦਰਦ ਆ ਜਾਂ ਕੋਈ ਹੋਰ ਰੋਗ ਨੇ, ਬਹੁਤ ਰੋਗ ਠੀਕ ਹੋ ਰਹੇ ਨੇ। ਜਿਨ੍ਹਾਂ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤੇ ਨੇ, ਉਹਨਾਂ ਤੇ ਵੀ ਗੁਰੂ ਮਹਾਰਾਜ ਦੀ ਕਿਰਪਾ ਹੋ ਰਹੀ ਹੈ, ਗੁਰੂ ਰਾਮਦਾਸ ਜੀ ਦੀ ਬਹੁਤ ਅਪਾਰ ਕਿਰਪਾ ਹੋ ਰਹੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Surkhab Tv. ਅੱਜ ਅਸੀਂ ਪਹੁੰਚੇ ਹਾਂ ਪਿੰਡ ਡੇਰਾ ਪਠਾਣਾ ਵਿਖੇ। ਤੁਸੀਂ ਮੇਰੇ ਮਗਰ ਦੇਖ ਰਹੇ ਹੋ ਕਿੱਦਾਂ ਟੈਂਟ ਲੱਗਾ ਤੇ ਸੰਗਤ ਵੀ ਕਾਫੀ ਆਈ ਦੀ ਹੈ। ਸੋ ਦ- ਵੇਖਿਆ ਜਾ ਰਿਹਾ ਵੀ ਇੱਥੇ ਸੰਗਤ ਜਿਹੜੀ ਆਈ ਦੀ ਹੈ ਉਹ ਆਪਣਾ ਇਲਾਜ ਵਾਸਤੇ ਆਈ ਹੈ। ਸੋ ਅੰਦਰ ਇੱਕ ਮਹਾਂਪੁਰਖ ਆਏ ਨੇ ਜਿਹੜੇ ਕਿ ਗੁਰੂ ਰਾਮਦਾਸ ਦਾ ਨਾਮ ਜਪਾ ਕੇ ਅਤੇ ਜਿਹੜੀਆਂ ਦਵਾਈਆਂ, ਕਈ ਬਿਮਾਰੀਆਂ ਦੀ ਦਵਾਈਆਂ ਚਲਾਉਂਦੇ ਨੇ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਸੰਗਤ ਦੀ ਭੀੜ ਲੱਗੀ ਹੋਈ ਹੈ। ਸੰਗਤ ਦੇ ਅੰਦਰ ਕਾਫੀ ਜਿਹੜੀ ਆ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀ ਹੈ। ਬਾਬਾ ਜੀ ਕਿੱਥੋਂ ਆਏ ਨੇ ਅਤੇ ਗੁਰੂ ਰਾਮਦਾਸ ਜੀ ਦਾ ਨਾਮ ਜਪਾ ਕੇ ਹੀ ਦਵਾਈਆਂ ਛੁਡਾ ਰਹੇ ਨੇ। ਸੋ ਗੱਲਬਾਤ ਵੀ ਕਰਾਂਗੇ ਅੰਦਰ ਆ ਕੇ, ਤੁਹਾਨੂੰ ਤਸਵੀਰਾਂ ਮੈਂ ਸਾਂਝੀਆਂ ਕਰਾਂਗੇ ਇਸ ਵਾਰੀ ਅਤੇ ਵਾਪਸ ਵੀ ਜਾ ਰਹੀ ਆ। ਸੋ ਗੱਲਬਾਤ ਵੀ ਕਰਾਂਗੇ ਸੰਗਤ ਨਾਲ ਵੀ ਕਿੰਨਾ ਕੁ ਫਰਕ ਲੱਗਦਾ, ਕੀ ਲੱਗਦਾ ਇਹਨਾਂ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ, ਕਿੱਥੋਂ ਆਏ ਜੀ?
ਸਤਿ ਸ਼੍ਰੀ ਅਕਾਲ। ਅਸੀਂ ਭੋਗਪੁਰ ਸਾਈਡ ਤੋਂ ਆਏ। ਇੱਕ ਮਿੰਟ ਮੈਨੂੰ ਬਿਠਾ ਲੈਣ ਦਿਓ ਉਹਨਾਂ ਨੂੰ, ਤੁਰ ਨਹੀਂ ਹੋਣਾ।
ਜੀ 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 ਬਿਲਕੁਲ ਜੀ। ਸੋ ਸੰਗਤ ਆਉਂਦੀ ਤੁਸੀਂ ਦਿਖਾਈ ਦੇ ਰਹੀ ਹੈ ਵੀ ਤੁਸੀਂ ਸੰਗਤ ਆਈ ਅੰਦਰੋਂ ਆਸ਼ੀਰਵਾਦ ਪ੍ਰਾਪਤ ਕਰਕੇ ਆਏ ਨੇ। ਸੋ ਗੱਲਬਾਤ ਕਰਾਂਗੇ ਵੀ ਕਿੰਨਾ ਕਿੰਨਾ ਨੂੰ ਹੈਗਾ ਇਹ ਵਿਸ਼ਵਾਸ ਹੈ ਤੇ ਕਿੰਨਾ ਕੁ ਇਹਨਾਂ ਦਾ ਇਲਾਜ ਹੋਇਆ। ਜੀ ਕਿੱਥੋਂ ਆਏ ਵੀਰ ਜੀ?
ਭੋਗਪੁਰ ਸਾਈਡ ਤੋਂ ਆਏ ਬਾਈ।
ਜੀ ਜੀ ਕਿੰਨੀ ਵਾਰ ਕਿੰਨਵੇਂ ਵਾਰੀ ਆਏ ਤੁਸੀਂ ਇੱਥੇ?
ਤੀਜੀ ਵਾਰੀ ਆ ਬਾਈ।
ਕਿੰਨਾ ਕੁ ਫਰਕ ਲੱਗਦਾ ਬਾਪੂ ਜੀ ਨੂੰ?
ਫਰਕ ਹੈ ਅੱਗੇ ਨਾਲੋਂ ਤਾਂ ਫਰਕ।
ਕਾਫੀ ਫਰਕ ਲੱਗਦਾ।
ਹਾਂਜੀ ਹਾਂਜੀ, ਮਾੜੇ ਹਟਿਓ।
ਜੀ ਜੀ ਬਿਲਕੁਲ, ਕਹਿੰਦੇ ਬਾਪੂ ਜੀ ਨੂੰ ਕਾਫੀ ਫਰਕ ਹੈਗਾ, ਅੰਦਰੋਂ ਆਏ ਨੇ, ਤੀਜੀ ਵਾਰੀ ਆ ਚੁੱਕੇ ਨੇ ਅਤੇ ਬਾਪੂ ਜੋ ਚੱਲਦੇ ਨਹੀਂ ਸੀ ਹੁਣ ਜਿਹੜਾ ਕਿ ਚੱਲਣ ਡੈ ਪਏ ਨੇ। ਸੋ ਤੁਸੀਂ ਮਾਹੌਲ ਦੇਖ ਸਕਦੇ ਹੋ, ਸੰਗਤ ਕਿੰਨੀ ਸੰਗਤ ਆ ਰਹੀ ਹੈ ਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਬਾਹਰ ਨਿਕਲੀ ਜਾ ਰਹੀ ਹੈ। ਸੋ ਬਾਬਾ ਜੀ ਦਾ ਕਹਿਣਾ ਹੈ ਕਿ ਅਸੀਂ ਬਿਮਾਰੀਆਂ ਦੀਆਂ ਦਵਾਈਆਂ ਛਡਾਉਂਦੇ ਹਾਂ, ਗੁਰੂ ਰਾਮਦਾਸ ਜੀ ਦਾ ਨਾਮ ਲੈ ਕੇ ਅਤੇ ਬਿਮਾ- ਬਿਮਾਰੀਆਂ ਦੀਆਂ ਦਵਾਈਆਂ ਛਡਾਉਂਦੇ ਹਨ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਅਤੇ ਧੰਨ ਗੁਰੂ ਰਾਮਦਾਸ ਦਾ ਨਾਮ ਜਪਾਉਂਦੇ ਹਨ। ਸੋ ਦੇਖ ਸਕਦੇ ਹੋ ਸੰਗਤਾਂ ਕਿੱਦਾਂ, ਗੱਲਬਾਤ ਵੀ ਕਰਾਂਗੇ ਸੰਗਤ ਵਾਲਿਆਂ ਨਾਲ। ਸੋ ਇੱਥੇ ਸਾਡੇ ਨਾਲ ਹੋਰ ਵੀ ਮੌਜੂਦ ਨੇ, ਸੇਵਾਦਾਰ ਵੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ? ਗੁਰਮੁਖ ਸਿੰਘ ਜੀ।
ਬਾਬਾ ਜੀ, ਬਾਬਾ ਜੀ ਆਏ ਨੇ, ਆਸ਼ੀਰਵਾਦ ਪ੍ਰਾਪਤ ਕਰਦੇ, ਸੰਗਤਾਂ ਦੀਆਂ ਦਵਾਈਆਂ ਛਡਾਉਂਦੇ ਨੇ, ਕਈ ਬਿਮਾਰੀਆਂ ਤੋਂ ਰਾਹਤ ਦਿਵਾਉਂਦੇ ਨੇ।
ਹਾਂਜੀ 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 ਬਿਲਕੁਲ। ਜਿਹੜੀ ਸੰਗਤ ਚੱਲ ਨਹੀਂ ਸੀ ਨਾ ਸਕਦੀ, ਫੜ ਕੇ ਸਟੇਜ ਤੇ ਖੜਦੇ ਸੀ ਦੋ ਦੋ ਤਿੰਨ ਤਿੰਨ ਸੇਵਾਦਾਰ, ਅਗਲੇ ਦਿਨ ਉਹ ਸੰਗਤ ਖੁਦ ਚੱਲ ਕੇ ਆਈ ਆ ਤੇ ਚੱਲ ਕੇ ਸਟੇਜ ਤੇ ਉਤਰੀ ਆ। ਇੱਕ ਸ਼ਿਕਾਰ ਤੋਂ ਵੀਰ ਸੀਗਾ, ਮੈਨੂੰ ਕਹਿੰਦਾ ਮੈਨੂੰ ਬਾਬਾ ਜੀ ਦੇ ਕੋਲ ਲੈ ਚੱਲ, ਮੈਨੂੰ ਦਰਦਾਂ ਨਹੀਂ ਰੁਕ ਰਹੀਆਂ ਤੇ ਛੇਤੀ ਬਾਬਾ ਜੀ ਦੇ ਮੈਨੂੰ ਦਰਸ਼ਨ ਕਰਾ ਦੇ। ਤੇ ਮੈਨੂੰ ਕੋਈ ਦੋ ਵਾਰ ਆਇਆ, ਮੈਂ ਕਿਹਾ ਨਹੀਂ ਇੱਦਾਂ ਨਹੀਂ ਹੁੰਦਾ, ਸੰਗਤ ਚ ਲੱਗ ਕੇ ਚੱਲ। ਪਰ ਉਹ ਅੰਦਰ ਜਾਂਦਿਆਂ ਸਾਰ ਅੰਦਰ ਬੈਠਕਾ ਮਾਰ ਕੇ ਵੀਰ ਸਾਰੇ ਨੱਠਾ ਫਿਰਦਾ ਆਂਦਾ ਮੈਂ ਤਾਂ ਦੁਨੀਆ ਤੇ ਆ ਗਿਆ, ਦਸਾਂ ਦਿਨਾਂ ਦੇ ਵਿੱਚ ਵਿੱਚ ਮੈਂ ਰਸ਼ੀਆ ਤੋਂ ਮੁੜ ਕੇ ਆ ਗਿਆ ਵਾਂ, ਮੇਰੇ ਦਰਦਾਂ ਹੀ ਨਹੀਂ ਸੀ ਹਟਦੀਆਂ। ਤੇ ਉੱਥੇ ਹੀ ਤੋਰ ਕੇ ਘੱਲਿਆ ਬਾਬਾ ਜੀ ਨੇ, ਮਿੰਟਾਂ ਸਕਿੰਟਾਂ ਦੇ ਵਿੱਚ ਦੁੱਖ ਲਾਹ ਦਿੰਦੇ ਨੇ। ਬਹੁਤ ਕਿਰਪਾ ਹੋ ਰਹੀ ਹੈ,
ਬਿਲਕੁਲ, ਸ਼੍ਰੀ ਗੁਰੂ ਰਾਮਦਾਸ ਦਾ ਨਾਮ ਜਪਾਉਂਦੇ ਤਿੰਨ ਵਾਰੀ ਅਤੇ ਸੰਗਤ ਦੇ ਪਿੱਠ ਦੇ ਹੱਥ ਫੇਰਦੇ ਆ ਤੇ ਜਿਹੜੀ ਆ ਕਾਫੀ ਬਿਮਾਰੀਆਂ ਜਿਹੜੀਆਂ ਸੰਗਤ ਦੀਆਂ ਦੂਰ ਹੁੰਦੀਆਂ।
ਬਹੁਤ ਹੀ ਠੀਕ ਹੋ ਰਹੀਆਂ ਨੇ, ਬਹੁਤ ਹੀ ਠੀਕ ਹੋ ਰਹੀਆਂ। ਦੂਜੇ ਤੀਜੇ ਦਿਨ ਤੋਂ ਬਾਅਦ ਚ ਕੋਈ ਸੰਗਤ ਵਿੱਚ ਨਹੀਂ ਰਲ ਰਿਹਾ। ਬਹੁਤ ਹੀ ਕਿਰਪਾ ਹੋ ਰਹੀ ਆ। ਜਿਵੇਂ ਪਿੱਠ ਦੀ ਦਰਦ ਆ ਜਾਂ ਕੋਈ ਹੋਰ ਰੋਗ ਨੇ, ਬਹੁਤ ਰੋਗ ਠੀਕ ਹੋ ਰਹੇ ਨੇ। ਜਿਨ੍ਹਾਂ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤੇ ਨੇ, ਉਹਨਾਂ ਤੇ ਵੀ ਗੁਰੂ ਮਹਾਰਾਜ ਦੀ ਕਿਰਪਾ ਹੋ ਰਹੀ ਹੈ, ਗੁਰੂ ਰਾਮਦਾਸ ਜੀ ਦੀ ਬਹੁਤ ਅਪਾਰ ਕਿਰਪਾ ਹੋ ਰਹੀ।
ਤੇ ਦੱਸਿਆ ਜਾ ਰਿਹਾ ਕਿ ਕੈਂਪ ਕਿੰਨੇ ਦਿਨ ਹੋ ਗਏ ਕੈਂਪ ਲੱਗੇ ਨੂੰ,
ਇਹ ਕੋਈ ਤਕਰੀਬਨ ਬਾਬਾ ਜੀ ਇੱਥੇ ਮਹੀਨੇ ਇੱਕ ਤੋਂ ਡੇਢ ਮਹੀਨੇ ਤੋਂ ਇੱਥੇ ਨੇ। ਹਾਂਜੀ,
ਤੇ ਹੁਣ ਇਸ ਤੋਂ ਬਾਅਦ ਕਿੱਥੇ ਜਾ ਕੇ ਲਗਾਇਆ ਗਿਆ ਕੈਂਪ?
ਕੱਲ੍ਹ ਦਾ ਦਿਨ ਮੱਤੇ ਨੰਗਲ ਦੀ ਸੰਗਤਾਂ ਨੇ ਮੰਗਿਆ ਆ ਸੰਤਾਂ ਕੋਲੋਂ ਵੀ ਸਾਡੇ ਸੇਵਾ ਕੀਤੀ ਜਾਏ ਸੰਗਤਾਂ ਦੀ। ਤੇ ਪਰਸੋਂ ਬਾਬਾ ਬੁੱਢਾ ਸਾਹਿਬ ਜੀ ਦੇ ਦਰ ਤੇ ਭੰਡਾਰ ਸਾਹਿਬ ਗੁਰਦੁਆਰੇ ਬਾਈ ਤਰੀਕ ਨੂੰ ਜਾਣਾ ਇਹਨਾਂ ਨੇ। ਹਾਂਜੀ।
ਜੀ ਜੀ ਬਿਲਕੁਲ, ਗੱਲਬਾਤ ਕਰਾਂਗੇ, ਸੰਗਤ ਆਈ ਹੈ। ਮਾਤਾ ਜੀ ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ। ਅਸੀਂ ਬਸ ਬਾਸਰਪੁਰ ਤੋਂ ਆਏ ਵੀਰ।
ਕਿੱਥੋਂ ਆਏ? ਕੀ ਪ੍ਰੋਬਲਮ ਤੁਹਾਨੂੰ?
ਮੈਂ ਗੈਂਠੀਆ ਦਾ ਨੁਕਸ ਵੀਰ।
ਪਹਿਲੀ ਹੀ ਰਹੇ ਜਾਂ ਅੱਗੇ ਵੀ ਆ ਕੇ ਆ ਗਏ ਹੋ?
ਨਹੀਂ ਆਈ ਅੱਗੇ ਵੀ, ਅੱਗੇ ਬਹੁਤ ਕਾਫੀ ਫਰਕ ਜੀ।
ਕਿੰਨਾ ਕੁ ਫਰਕ ਲੱਗਦਾ ਤੁਹਾਨੂੰ?
ਠੀਕ ਜੀ, ਅੱਗੇ ਨੂੰ ਬਹੁਤ ਕਾਫੀ ਫਰਕ ਆ।
ਕਿਰਪਾ ਪੂਰੀ ਬਾਬੇ ਦੀ।
ਹਾਂਜੀ, ਕਿਰਪਾ ਜੀ।
ਜੀ ਬਿਲਕੁਲ, ਕਈ ਇੱਥੇ ਆਏ ਨੇ, ਸੰਗਤਾਂ ਆਈਆਂ ਜਿਨ੍ਹਾਂ ਨੂੰ ਕਾਫੀ ਆਰਾਮ ਵੀ ਮਿਲਿਆ ਤੇ ਹੁਣ ਤੀਜੀ ਵਾਰੀ ਆ ਚੁੱਕੀਆਂ ਵੀ ਪੂਰਾ ਆਰਾਮ ਹੋ ਜਾਏ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿੱਦਾਂ ਬਾਬਾ ਜੀ ਆਸ਼ੀਰਵਾਦ ਦੇਈ ਜਾ ਰਹੇ ਨੇ ਅਤੇ ਨਾਲ ਹੀ ਜਿਹੜੀਆਂ ਸੰਗਤਾਂ ਤੁਰੀਆਂ ਜਾ ਰਹੀਆਂ ਨੇ। ਸੋ ਬਾਬਾ ਜੀ ਨਾਲ ਗੱਲ ਕਰਨੀ ਚਾਹਾਂਗੇ ਜੇ ਗੱਲ ਹੁੰਦੀ ਹੈ ਤੇ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ ਆਪਣਾ?
ਸੁਖ ਵਾਹਿ ਸੁਖਬੀਰ ਸਿੰਘ।
ਨਾਮ ਕੀ ਜੀ? ਹਾਂਜੀ ਬਾਬਾ ਜੀ, ਕਿੱਦਾਂ ਦੁ- ਦੁੱਖ ਤਕਲੀਫਾਂ ਲੋਕਾਂ ਦੀਆਂ ਦੂਰ ਕਰਦੇ ਜੀ?
ਮਾਲਕ ਦੇ ਆਸਰੇ, ਗੁਰੂ ਰਾਮਦਾਸ ਦੇ ਆਸਰੇ, ਉਹੋ ਹੀ ਕਰ ਰਹੇ ਨੇ। ਮੈਂ ਤੇ ਸੰਗਤ ਦੇ ਸਕ ਦੇਖੀ ਜਾਂਦਾ, ਸੰਗਤ ਨੂੰ ਵੇਖਦਾ ਵਾਂ। ਸਾਰਾ ਕੁਝ ਗੁਰੂ ਮਹਾਰਾਜ ਆਪ ਕਰ ਰਹੇ ਨੇ। ਸਾਰੀ ਸੰਗਤ ਰਾਜੀ ਹੋ ਰਹੀ ਆ। ਅਸੀਂ ਆਪਣਾ ਸੰਗਤ ਵੇਖ ਕੇ ਸੰਗਤ ਨੂੰ ਪਿਆਰ ਕਰ ਰਹੇ ਹਾਂ, ਆਪਣੇ ਸਾਰੇ ਇੱਕੋ ਸਾਰ ਦੇਖ ਰਹੇ ਹਾਂ।
ਜੀ ਬਿਲਕੁਲ, ਬਾਬਾ ਜੀ ਸਾਨੂੰ ਬਾਬਾ ਜੀ ਨਾਲ ਗੱਲਬਾਤ ਵੀ ਕੀਤੀ ਆ। ਸੋ ਭੈਣ ਨਾਲ ਵੀ ਗੱਲ ਕਰਾਂਗੇ ਆਪਾਂ ਕਿ ਭੈਣ ਨਾਲ ਨੇ, ਕਿਉਂਕਿ ਉਹ ਬਾਬਾ ਜੀ ਦੇ ਨਾਲ ਰਹਿੰਦੀ ਆ, ਸੋ ਉਹਨਾਂ ਨਾਲ ਗੱਲ ਕਰਦੇ। ਭੈਣ ਦੋ ਮਿੰਟ ਆਇਓ। ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਂ ਹਰਪਿੰਦਰ ਕੌਰ ਆ ਤੇ ਮੈਂ ਇੱਥੇ ਡੇਰਾ ਪਠਾਣਾ ਦੀ ਰਹਿਣ ਵਾਲੀ ਹਾਂ।
ਜੀ ਜੀ, ਤੇ ਗੱਲ ਕਰੀਏ ਬਾਬਾ ਜੀ ਦੀ, ਬਾਬਾ ਜੀ ਦੇ ਕੀ ਲੱਗਦੇ ਤੁਸੀਂ?
ਮੈਂ ਤੇ ਬਾਬਾ ਜੀ ਦੀ ਧੀ ਲੱਗਦੀ ਆ, ਮੈਨੂੰ ਬਾਪੂ ਜੀ ਮੈਨੂੰ ਧੀ ਜੀ ਕਹਿੰਦੇ ਨੇ।
ਕੀ ਲੱਗਦੇ ਜੀ? ਜੀ ਬਿਲਕੁਲ, ਇਹ ਬਾਬਾ ਜੀ ਨੇ ਪੋਤੀ ਵਾਂਗ ਤੁਹਾਨੂੰ ਰੱਖਿਆ ਹੈ ਤੇ ਬਾਬਾ ਜੀ ਜੋ ਆਸ਼ੀਰਵਾਦ ਦਿੰਦੇ ਨੇ, ਕਿੱਦਾਂ ਇਹਨਾਂ ਨੂੰ ਚਾਨਣਾ ਹੋਇਆ ਵੀ ਇਹ ਆਸ਼ੀਰਵਾਦ ਦੇਣ ਤੇ ਲੋਕਾਂ ਦੀਆਂ ਜਿਹੜੀ ਬਿਮਾਰੀਆਂ ਦੁੱਖ ਦਰਦ ਆ ਉਹ ਠੀਕ ਹੁੰਦੇ ਆ?
ਬਾਪੂ ਜੀ ਇਹੀ ਕਹਿੰਦੇ ਨੇ ਕਿ ਗੁਰੂ ਰਾਮਦਾਸ ਜੀ ਦਾ ਨਾਂ ਲਓ, ਬਿਮਾਰੀਆਂ ਤੋਂ ਬਚੋ, ਕੋਈ ਵੀ ਡਾਕਟਰਾਂ ਕੋਲ ਨਾ ਜਾਓ, ਦਵਾਈਆਂ ਨਾ ਖਾਓ। ਪਰ ਸੰਗਤ ਕਹਿੰਦੀ ਹੈ ਕਿ ਨਹੀਂ, ਇੱਥੋਂ ਜਾਂਦੀ ਆ ਆਸ਼ੀਰਵਾਦ ਲੈ ਕੇ, ਫਿਰ ਕਹਿੰਦੇ ਕਿ ਸਾਨੂੰ ਆਰਾਮ ਨਹੀਂ ਆ। ਪਰ ਬਹੁਤ ਜ਼ਿਆਦੀਆਂ ਸੰਗਤਾਂ ਨੂੰ ਇੱਥੇ ਫਰਕ ਪਿਆ ਆ, ਸਾਰੇ ਇੱਥੋਂ ਠੀਕ ਹੋ ਕੇ ਗਏ ਨੇ, ਕੈਂਸਰ ਦੇ ਬਿਮਾਰੀ ਵਾਲੇ ਵੀ ਇੱਥੋਂ ਠੀਕ ਹੋ ਕੇ ਗਏ ਨੇ।
ਜੀ ਬਿਲਕੁਲ, ਜੇ ਸੰਗਤ ਇੱਕ ਠੀਕ ਹੋ ਕੇ ਇਨਸਾਨ ਜਾਂਦਾ ਤੇ ਅਗਲੇ ਨੂੰ ਦੱਸਦਾ ਤਾਂ ਫੇਰ ਹੀ ਮਤਲਬ ਚਾਰ ਪੰਜ ਆਉਂਦੇ ਆ।
ਹਾਂਜੀ ਹਾਂਜੀ, ਇੱਥੋਂ ਇੱਕ ਦਿਨ ਦੇ ਵਿੱਚ ਪੱਚੀ ਛੱਬੀ ਹਜ਼ਾਰ ਤੋਂ ਘੱਟ ਸੰਗਤ ਨਹੀਂ ਆਉਂਦੀ ਜੀ। ਵੱਧ ਤੋਂ ਵੱਧ ਇੱਥੇ ਸੰਗਤ ਆਉਂਦੀ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਇੱਕ ਜਾਣਾ ਕਾਫੀ ਜਾਣੀ ਸੰਗਤ ਲੈ ਕੇ ਆਉਂਦੇ ਆ। ਸਾਰਾ ਦਿਨ ਇੱਥੇ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਕਾਫੀ ਜ਼ਿਆਦਾ ਸੰਗਤ ਹੁੰਦੀ ਹੈ।
ਹਾਂ ਜੀ, ਮੈਂ ਦੇਖਿਆ ਨਾ ਬਾਹਰ ਮੇਲੇ ਦਾ ਮੇਲਾ ਲੱਗਾ, ਦੁਕਾਨਾਂ ਵੀ ਲੱਗੀਆਂ ਤੇ ਭੀੜ ਵੀ ਕਾਫੀ ਸੰਗਤ ਦੀ ਹੋਈ ਆ।
ਹਾਂਜੀ, ਇੱਥੇ ਸਾਰਾ ਦਿਨ ਇੱਦਾਂ ਹੀ ਚੱਲਦਾ ਰਹਿੰਦਾ ਹੈ।
ਜੀ ਬਿਲਕੁਲ, ਇਹ ਸਾਨੂੰ ਬਾਬਾ ਜੀ ਦੀ ਧੀ ਕਹਿੰਦੇ ਨੇ ਤੇ ਬਾਬਾ ਜੀ ਧੀ ਵਾਂਗੂ ਰੱਖਿਆ। ਸੋ ਗੱਲਬਾਤ ਕਰਾਂਗੇ, ਹੋਰ ਵੀ ਸਾਡੇ ਨਾਲ ਮੌਜੂਦ ਨੇ। ਵੀ ਜੀ ਗੱਲ ਸੁਣੋ, ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਜੇ,
ਸਤਿ ਸ਼੍ਰੀ ਅਕਾਲ ਜੀ। ਡੇਰਾ ਪਠਾਣਾ ਤੋਂ
ਕਿੰਨੀ ਵਾਰੀ ਆ ਚੁੱਕੇ ਇੱਥੇ?
ਇੱਥੇ ਹੀ ਰਹਿੰਦੇ ਆਪਾਂ, ਸੇਵਾ ਕਰਨੇ ਬਾਬਾ ਜੀ ਦੇ ਨਾਲ। ਮੇਰੀ ਨੂੰਹ ਪੁੱਤਰ ਇੰਗਲੈਂਡ ਵਿੱਚ ਹੀ, ਉੱਥੇ ਵੀਡੀਓ ਕਾਲ ਤੇ ਬਾਬਾ ਜੀ ਨਾਲ ਮੈਂ ਗੱਲ ਕਰਾਈ ਸੀ, ਉੱਥੇ ਹੀ ਹਸਪਤਾਲ ਤੋਂ ਛੁੱਟੀ ਮਿਲ ਗਈ, ਉਸੇ ਘੜੀ ਠੀਕ ਹੋ ਗਏ।
ਕੋਈ
ਕੋਈ ਅਲਟਰਾਸਾਊਂਡ ਵਿੱਚ ਕੁਛ ਨਹੀਂ ਆਇਆ, ਉਹਨਾਂ ਦੇ ਦਰਦ ਬਹੁਤ ਹੁੰਦੀ, ਉਹਨਾਂ ਨੂੰ ਹਾਰਟ ਦਾ ਨੁਕਸ ਸੀ।
ਕੀ ਪ੍ਰੋਬਲਮ ਕੀ ਸੀ ਤੁਹਾਡੇ ਕੋਲ ਉਹਨਾਂ ਨੂੰ?
ਤੇ ਬਾਬਾ ਜੀ ਨਾਲ ਮੈਂ ਸੇਵਾ ਕਰਦੀ ਆ, ਇੱਕ ਮਹੀਨਾ ਤੇ ਸੱਤ ਦਿਨ ਹੋ ਗਏ ਅੱਜ ਉਦਣ ਦੀ। ਤੇ ਫਿਰ ਮੈਂ ਵੀਡੀਓ ਕਾਲ ਤੇ ਬਾਬਾ ਜੀ ਨਾਲ ਗੱਲ ਕਰਾਈ ਤੇ ਫਿਰ ਉਸੇ ਘੜੀ ਠੀਕ ਹੋ ਗਏ। ਬਾਬਾ ਜੀ ਦੀ ਕਿਰਪਾ ਪੂਰੀ ਹੋ ਗਈ, ਗੁਰੂ ਰਾਮਦਾਸ ਦਾ ਨਾਂ ਹੀ ਖਵਾਇਆ। ਉਸੇ ਘੜੀ ਮੇਰੇ ਬੱਚੇ ਤਿੰਨੇ ਹੀ ਠੀਕ ਹੋ ਗਏ।
ਗੁਰੂ ਰਾਮਦਾਸ ਦੇ ਜਾਪ ਕੀਤਾ ਤੇ ਫਿਰ?
ਹਾਂਜੀ, ਗੁਰੂ ਰਾਮਦਾਸ ਦਾ ਨਾਮ ਜਪਿਆ, ਬਾਬਾ ਜੀ ਨੇ ਜਪਾਇਆ, ਉਸੇ ਘੜੀ ਹੀ ਠੀਕ ਹੋ ਗਏ ਬਾਬਾ ਜੀ ਦੀ ਕਿਰਪਾ ਦੇ ਨਾਲ।
ਜੀ ਬਿਲਕੁਲ ਜੀ, ਇਹ ਸੰਗਤ ਇਹ ਜਿਹੜੀ ਹੈ ਕਿ ਵੀ ਠੀਕ ਹੋ ਗਏ ਹੋ ਕੇ ਗਏ ਨੇ। ਬਾਹਰ ਬੱਚੇ ਨੇ ਵੀਡੀਓ ਕਾਲ ਕਰਾਈ ਸੀ ਤੇ ਉਹਨਾਂ ਦੇ ਬੱਚੇ ਠੀਕ ਹੋ ਗਏ ਨੇ, ਪ੍ਰੋਬਲਮ ਸੀਗੀ ਠੀਕ ਹੋ ਗਈ। ਗੁਰੂ ਰਾਮਦਾਸ ਜੀ ਦਾ ਨਾਮ ਜਪਿਆ ਅਤੇ ਦੋ ਤਿੰਨ ਵਾਰੀ ਬਾਬਾ ਜੀ ਦਰਸ਼ਨ ਕੀਤੇ ਤੇ ਠੀਕ ਹੋ ਗਏ। ਸੋ ਤੁਸੀਂ ਸੰਗਤਾਂ ਕੋਈ ਦੇਖ ਸਕਦੇ ਹੋ ਕਿੱਦਾਂ ਸੰਗਤ ਜਿਹੜੀ ਹੈ ਕਿ ਕਾਫੀ ਜ਼ਿਆਦਾਤਰ ਆਈ ਹੈ, ਬਾਬਾ ਜੀ ਕੋਲ ਆਸ਼ੀਰਵਾਦ ਪ੍ਰਾਪਤ ਕਰਨ ਆਈ ਹੈ ਅਤੇ ਆਸ਼ੀਰਵਾਦ ਲੈ ਕੇ ਕਈ ਬਿਮਾਰੀਆਂ ਠੀਕ ਹੋਣ ਦਾ ਦਾਅਵਾ ਵੀ ਕਰਦੀਆਂ ਨੇ ਅਤੇ ਨਾਲ ਕਹਿੰਦੇ ਵੀ ਬਿਮਾਰੀਆਂ ਦੀਆਂ ਦਵਾਈਆਂ ਵੀ ਛੁਡਾਵਾਂਗੇ। ਸੋ ਕੀ ਕਹਿਣਾ ਲੋਕਾਂ ਦਾ ਇਸ ਬਾਰੇ, ਕਿੰਨੀ ਕੁ ਸੱਚਾਈ ਹੈ ਤੇ ਕਿੰਨਾ ਕੁ ਵਿਸ਼ਵਾਸ ਰੱਖਦੇ ਹਨ? ਜਸਵਿੰਦਰ ਬੇਦੀ, ਗੁਰਦਾਸਪੁਰ।